ਏਦਾਂ ਤਾਂ ਬਾਹਲੇ ਖੂਹ ਆ। ਉਹ ਵੀ ਅੰਨ੍ਹੇ ਵਾਂਗੂ ਤੁਰੇ ਆਉਂਦੇ ਵੀ ਤੁਸੀਂ ਖੜ ਜਾਓ, ਰੁਕ ਜਾਓ, ਰੁਕਿਆ ਨੀ ਜਾਂਦਾ। 10 ਮਿੰਟ ਰੁਕ ਜਾਓ, ਐਡੀ ਛੇਤੀ ਖੂਹ 'ਚ ਡਿੱਗਣਾ।
ਹਾਂ।
ਫਰੀ ਸ਼ਰਾਬ ਆ ਵੀ, ਇਹ ਫਰੀ ਨੂੰ ਵੇਖ ਕੇ ਤਾਂ ਅੰਨ੍ਹੇ ਹੋ ਜਾਂਦੇ ਆ ਬਸ।
ਚਲੋ ਹੁਣ ਬੈਟਰ ਆ ਲਓ, ਆਪਣਾ ਹਿੱਸਾ ਨਹੀਂ ਪਾਇਆ ਪੁਲਿਸ ਵਾਲਿਆਂ ਨੇ।
ਇਹ ਕਿੱਥੇ ਆ?
ਬਸ ਫਿਰ ਉਹ ਦੱਸਣਗੇ ਨਾ ਕਿੱਥੇ ਆ।
ਵੇ ਆ ਜਿਹੜੇ ਦੋ ਤਿੰਨ ਮਰੇ ਆ ਇੱਥੇ ਸਾਡੇ।
ਤੇਲ ਨੂੰ ਦੇ ਪੈਸੇ ਤੂੰ ਪਹਿਲਾਂ, ਉੱਠ ਚੱਲ।
ਤੇਲ ਨੂੰ ਨਾਨੇ ਕੋਲੇ ਆ, ਮੇਰੇ ਕੋਲੇ ਤਾਂ ਹੈ ਨਹੀਂ ਪੈਸੇ।
ਨਾਨਾ ਤਾਂ ਕਹਿੰਦਾ 100 ਨਾ 100 ਨਾ ਗੱਡੀ ਮੁੜੇ ਪੁਲਿਸ।
ਨਾਨੇ ਕੋਲੇ ਆ ਪੈਸੇ, ਮੇਰੇ ਕੋਲੇ ਥੋੜਾ।
100 ਨਾ ਮੁੜਿਆ ਉਹਨਾਂ ਨੇ।
ਹੋਰ ਤੂੰ ਤੇਰੇ 100 ਨਾਲ ਸਰ ਜਾਂਦਾ ਇਹਦੇ ਚ, ਸਾਡਾ ਨਹੀਂ ਸਰਦਾ 100 ਨਾਲ।
ਕਿਉਂ?
ਹਾਂ, 500 ਨਾਲ ਸਰਦਾ।
ਫਿਰ ਦੇ ਦੇ ਪਾ।
ਦੇਵਾਂ ਕਿੱਥੋਂ, ਤੇਰੇ ਕੋਲ ਹੀ ਆ।
ਤੇ ਬੜਾ ਰੌਲਾ ਨਾ ਪਾਇਆ ਕਰ।
ਲੈ, ਮੈਨੂੰ ਕਹਿੰਦੇ ਰੌਲਾ ਨਾ ਪਾਇਆ ਕਰ। ਹਮੇ ਤਾਂ ਪਰਸੋਂ ਮਰੇ ਨਹੀਂ ਫਿਰ ਉੱਡੂ ਦੇ ਆਉਂਦੇ ਤਿੰਨ ਜਾਣੇ ਸਾਡੇ।
ਦੋ ਸਾਡੇ ਪਿੰਡ ਹੋ ਗਿਆ।
ਹੈਂ?
ਦੋ ਸਾਡੇ ਪਿੰਡ ਮਰ ਗਏ।
ਦੋ ਤੁਹਾਡੇ ਪਿੰਡ ਮਰ ਗਏ?
ਹੋਰ।
ਤਿੰਨ ਇਹ ਪਤਾ ਨਹੀਂ ਕਿੱਥੋਂ ਦੇ ਸੀ ਇਹ। ਜਿਹੜੇ ਤਿੰਨ ਮਰੇ ਤੇ ਪਿੱਪਲ ਚ ਮਾਰਿਆ ਸਿੱਧਾ ਹੀ ਰਾਤ ਨੂੰ ਹੀ ਮੋਟਰਸਾਈਕਲ। ਅਜੇ ਖੰਡ ਲੈ ਗਏ ਚੱਕ ਕੇ, ਪਤਾ ਨਹੀਂ ਮੋਟਰਸਾਈਕਲ।
ਪਿਆ ਉੱਥੇ ਹੀ ਮੋਟਰਸਾਈਕਲ ਇਕੱਠਾ ਹੋਇਆ।
ਅੱਛਾ, ਹੁਣ ਦੇਖਿਆ ਤੁਸੀਂ?
ਹਾਂ।
ਅਸਲ ਅੰਨ੍ਹੇ ਹੋ ਜਾਂਦੇ ਵੀ ਦੁਨੀਆ, ਫਰੀ ਨੂੰ ਵੇਖ ਕੇ ਨਾ ਅੰਨ੍ਹੇ ਹੋ ਜਾਂਦੇ ਲੋਕ।
ਹਾਂ।
ਫਰੀ ਸ਼ਰਾਬ ਆ ਵੀ, ਇਹ ਫਰੀ ਨੂੰ ਵੇਖ ਕੇ ਤਾਂ ਅੰਨ੍ਹੇ ਹੋ ਜਾਂਦੇ ਆ ਬਸ। ਫਿਰ ਤਾਂ ਕਹਿੰਦੇ ਦਿਸੇ ਨਾ ਕੁਛ ਵੀ। ਮੌਤ ਤੋਂ ਨਹੀਂ ਡਰਦੀ ਦੁਨੀਆ ਹੁਣ, ਜਮਾਂ ਨਹੀਂ ਮੌਤ ਤੋਂ ਤਾਂ ਡਰਦੀ।
ਉਹ ਤਾਂ ਕਹਿੰਦੇ ਮਰਨਾ ਸੱਚ ਆ, ਜਿਉਣਾ ਝੂਠ ਆ।
ਹਾਂ, ਇਹ ਤਾਂ ਸੱਚ ਹੀ ਆ।
ਹਾਂ।
ਜੰਮਣਾ ਝੂਠਾ, ਮਰਨਾ ਸੱਚ ਆ।
ਇੱਕ ਪ੍ਰਸ਼ਾਦ ਆ, ਜੇ ਆਪਾਂ ਉਹਨੂੰ ਓਵਰਲੋਡ ਹੋ ਕੇ ਪੀਵਾਂਗੇ ਚੀਜ਼ ਨੂੰ, ਫਿਰ ਤਾਂ ਨੁਕਸਾਨ ਹੀ ਕਰੂ। ਪ੍ਰਸ਼ਾਦ ਆ, ਦੁਨੀਆ ਇਹਦਾ ਬਹੁਤ ਆ ਉੱਥੇ ਜਿਹੜੀ ਪ੍ਰਸ਼ਾਦ ਸਮਝ ਕੇ ਪੀ ਕੇ ਆ ਜਾਂਦੀ ਆ। ਹੁਣ ਜਦੋਂ ਦੇਖ ਕੇ ਬੰਦੇ ਨੇ
ਸਾਰੀ ਦੁਨੀਆ ਨਹੀਂ ਨਾ ਆਉਂਦੀ।
ਇਹਦਾ ਹੁਣ ਆਪਦੇ ਤੇ ਆ। ਹੁਣ ਤੂੰ ਇੱਕ ਪੈਗ ਲਾ ਕੇ ਮੁੜ ਆਏਂਗੀ, ਮੈਂ ਉੱਥੇ ਪੀਣ ਲੱਗ ਜੂ।
ਚੱਕ ਭਰ ਕੇ।
ਹਾਂ, ਫਿਰ ਮੈਂ ਤਾਂ ਮਰਨਾ ਹੀ ਆ। ਗਲਤੀ ਆਪਦੀ ਹੈ ਮੇਰੀ।
ਸਮਝਣਾ ਚਾਹੀਦਾ ਨਾ ਲੋਕਾਂ ਨੂੰ, ਸਮਝਦੇ ਨਹੀਂ।
ਤੇ ਬੁੜੀਆਂ ਦਾ ਮੇਲਾ ਲੱਗਦਾ ਤਾਂ ਹੈਗਾ, ਬੁੜੀਆਂ ਦੇ ਮੇਲੇ ਤੇ ਜਾਏ।
ਨਾ, ਨਾ, ਬਾਬਾ ਜੀ, ਉਹੀ ਬਸ ਆਪਣੇ ਤਾਂ ਬਖਸ਼ੀ ਰੱਖੇ ਬਾਬਾ ਜੀ ਆਪਾਂ ਨੂੰ ਤਾਂ ਇਹ ਆ। ਪਾਠ ਕਰੋ, ਗੁਰਦੁਆਰੇ ਜਾਵੋ।
ਤੂੰ ਤਾਂ ਜਾਂਦੀ ਨਹੀਂ ਆਪ।
ਮੈਂ ਤਾਂ ਨਿਤਨੇਮ ਜਾਂਦੀ, ਮੈਂ ਨੀ ਕਦੇ ਵੀ ਖੋਹਿੰਦੀ।
ਕਿੰਨੇ ਵਜੇ ਜਾਂਦੀ ਹੁੰਦੀ ਨਿਤਨੇਮ?
ਮੈਂ ਜਾਂਦੀ 6 ਵਜੇ। ਤਾਂ ਟੀਵੀ 'ਚ ਦੇਖ ਲੈਣੀ, ਮੈਂ ਨਹੀਂ ਪੈਸੇ ਪੂਸੇ ਲਾਉਂਦੀ ਹੁੰਦੀ ਗੀ।
ਆਪਾਂ ਊਂ ਤਾਂ ਕੰਜੂਸਣੀ ਆ, ਬਹੁਤ ਤੈਨੂੰ 40,000 ਤਨਖਾਹ ਡਿੱਗਦੀ ਆ।
ਨਾ, ਮੈਂ ਨਹੀਂ ਲਾਉਂਦੀ ਹੁੰਦੀ, ਮੈਂ ਤਾਂ ਟੀਵੀ 'ਚ ਹੀ ਦੇਖ ਲੈਂਦੀ ਹੁੰਦੀ ਆ।
ਕਿਹੜੀ ਦੇਖਣ ਜਾਣਾ ਹੁਣ ਤੂੰ ਪਹਿਲਾਂ?
ਦੇਖ ਲੈਂਦੀ, ਮੈਂ ਪੁਰਾਣੀ ਦੇਖ ਲੈਂਦੀ ਹੁੰਦੀ ਆ।
ਨਹੀਂ, ਹੁਣ ਤੂੰ ਕਿਹੜੀ ਦੇਖਣੀ ਆ ਬਰੋ ਠੇਠਾ ਜਾ ਕੇ ਵੀ ਤੁਹਾਡੇ ਪਿੰਡ ਦਿਖਾਉਣੀ ਜਿਹੜੀ?
ਹੈਂ?
ਕਿਹੜੀ ਫਿਲਮ ਦਿਖਾਉਣੀ ਤੁਹਾਡੇ ਪਿੰਡ ਹੁਣ?
ਉਹ ਬੀਬੀ ਰਜਨੀ ਵਾਲੀ।
ਅੱਛਾ।
ਜਾਏਂਗੀ ਦੇਖਣ?
ਨਾ, ਮੈਂ ਤਾਂ ਟੀਵੀ 'ਚ ਵੇਖੂ, ਮੈਂ ਨਹੀਂ ਜਾਂਦੀ ਪੈਸੇ ਦੇ ਕੇ।
ਉਹ ਤਾਂ ਪਿੰਡ 'ਚ ਤਾਂ ਫ੍ਰੀ ਦਿਖਾਉਂਦੇ ਹੁੰਦੇ ਆ।
ਉਹ ਤਾਂ ਦੇਖ ਜਾਣਾ ਆਪਾਂ, ਪਿੰਡ 'ਚ ਵੀ ਨਹੀਂ ਨਾ ਰਾਤ ਨੂੰ ਜਾਂਦੀ ਮੈਂ ਤਾਂ ਘਰੇ ਟੀਵੀ 'ਚ ਹੀ ਦੇਖਦੀ ਹੁੰਦੀ।
ਚੱਕ ਕੇ ਲੈ ਜੂ ਕੋਈ?
ਚੱਕ ਕੇ ਕੌਣ ਲੈ ਜਾਊ? ਉਹਦਾ ਜੋ ਢਿੱਡ ਨਾ ਪਾੜ ਦੂੰ ਚੱਕਣ ਵਾਲੇ ਦਾ, ਖਾਣਾ ਜਾਊਂ ਕੱਚੇ ਨੂੰ ਚੱਕਣ ਵਾਲੇ ਨੂੰ।
ਨਾ ਨਾ, ਨਾਨੇ ਨੂੰ ਲੈ ਕੇ ਲੈ।
ਟੀਵੀ 'ਚ ਵੇਖਾਂਗੇ ਆਰਾਮ ਨਾਲ ਬਹਿ ਕੇ ਕੁਰਸੀ ਤੇ।
ਗਾਂਧੀ 3 ਵੀ ਆ ਗਈ, ਉਹ ਵੀ ਦੇਖਣ ਜਾਏਗੀ?
ਮੈਂ ਨਹੀਂ ਦੇਖਿਆ।
ਉਹ ਵੀ ਦੇਖ ਲਈ ਗਾਂਧੀ।
ਹੈਂ?
ਗਾਂਧੀ 3 ਆ ਗਈ, ਉਹ ਵੀ ਦੇਖ ਲਈ ਟੀਵੀ ਤੇ।
ਆ ਕਦੋਂ ਆਈ ਆ?
ਆਊਗੀ ਟੀਵੀ ਤੇ ਉਹ ਵੀ ਫਿਰ।
ਆ ਜਾਊ, ਉਹਦੇ ਤਾਂ ਇੰਦਰਜੀਤ ਦਾ ਰੋਲ ਆ।
ਓਏ ਉਹ ਨਹੀਂ, ਉਹਦਾ ਹੋਰ ਆਈ ਆ ਹੁਣ।
ਹਾਂ, ਗਾਂਧੀ ਫੇਰ ਆ ਗਿਆ।
ਗਾਂਧੀ ਫੇਰ ਨਹੀਂ ਆਇਆ ਹੁਣ, ਗਾਂਧੀ ਦਾ ਪਿਓ ਆਇਆ।
ਉਹ ਤਾਂ ਗਾਂਧੀ ਫੇਰ ਆ ਗਿਆ, ਜਿਹੜੇ ਉਹਦੇ ਚ ਇੰਦਰਜੀਤ ਦਾ ਹੈਗਾ ਰੋਲ।
ਮਾਮਾ ਕਹਿੰਦਾ ਤੈਨੂੰ ਸਰਪ੍ਰਾਈਜ਼ ਦੇਣਾ ਮੈਂ। ਕੀ ਹੈ ਲੈਣਾ ਸਰਪ੍ਰਾਈਜ਼?
ਮੈਂ ਲੈਣਾ ਨੀ ਗਾ ਸਰਪ੍ਰਾਈਜ਼।
ਕੀ ਨਹੀਂ ਲੈਣਾ ਸਰਪ੍ਰਾਈਜ਼?
ਹਾਂ, ਮੈਂ ਨਹੀਂ ਲੈਣਾ ਸਰਪ੍ਰਾਈਜ਼, ਸਰਪ੍ਰਾਈਜ਼ ਸੂਰ ਮੈਂ ਨਹੀਂ ਲੈਣਾਗਾ। ਮਾਮੇ ਤੋਂ ਮਾਮਾ ਫਿਰ ਕੱਟ ਵੀ ਖਾ ਲੂਗਾ ਮੈਥੋਂ।
ਚਲੋ ਹੁਣ ਬੈਟਰ ਆ ਲਓ, ਆਪਣਾ ਹਿੱਸਾ ਨਹੀਂ ਪਾਇਆ ਪੁਲਿਸ ਵਾਲਿਆਂ ਨੇ, ਆਣ ਕੇ ਫੇਰ ਰੋਕਣਗੇ। ਯਾਰ ਇੱਥੇ ਕਹੇਂਗੀ ਭਾਈ ਮੇਰੇ ਕੋਲ ਤਾਂ ਕੁਛ ਹੈ ਨਹੀਂ।
ਫਿਰ ਕਿੱਥੇ ਆ?
ਬਸ ਫਿਰ ਉਹ ਦੱਸਣਗੇ ਨਾ ਕਿੱਥੇ ਆ। ਆ ਮੈਨੂੰ ਲੱਗਦਾ ਖੜੇ ਆ।
ਕਿੱਥੇ
ਉਹ ਲੈ ਜਮਾ ਨਹੀਂ ਡਰਦੀ, ਬੇਧੜਕ ਹੀ ਬੈਠੀ ਆ।
ਨਾ ਮੈਂ ਤਾਂ ਬੇਧੜਕੀ ਆ,
ਲੈ ਬੇਧੜਕ ਕੋਈ ਨਹੀਂ, ਜਦੋਂ ਉਹਨਾਂ ਨੇ ਚਲਾਨ ਕੱਢਤਾ।
ਮੈਂ ਤਾਂ ਬੇਧੜਕ ਹਾਂ, ਪੂਰੀ ਬੇਧੜਕ ਜਮਾ।
ਲੈ ਗਾਂਹ ਜਾ ਕੇ ਨਾਨਾ ਬਣਾਉ ਨਾ, ਜਦੋਂ ਨੇ ਕਹਿਣਾ ਆਰਸੀ ਕਿੱਥੇ ਆ, ਫੇਰ ਕੀ ਕਹੇਂਗੇ ਉਹਨੂੰ?
ਆਰਤੀ ਨਾਨੇ ਦੇ ਕੋਲੇ ਆ,
ਆਰਤੀ ਨਹੀਂ ਆਰਸੀ
ਆਰਤੀ ਫੇਰ ਨਾਨੇ ਦੇ ਕੋਲੇ ਆ।
ਆ। ਫਿਰ ਨਾਨੇ ਕੋਲ ਨਹੀਂ ਨਾ ਜਾਣੀ, ਪੁਲਿਸ ਵਾਲੇ ਕੋਲ ਜਾਊ ਆਰਸੀ ਤਾਂ।
ਕਿਉਂ ਜਾਊਗੀ?
ਮੁੜ ਕੇ ਬੋਲਣਾ ਵੀ ਨੀ, ਮੈਨੂੰ ਕਹਿ ਦੇਗੀ ਜਾ ਵੜਾ ਪੀਤੇ ਦੇ ਕਰ ਰਿਹਾ।
ਉਹ ਤਾਂ ਕਹਿਣਗੇ ਬੇਬੇ ਜਾ ਅਰੇ ਦੀ ਇੱਧਰ ਤਾਂ ਬਾਹਲੀ ਖੂਹ ਆ।
ਹੁਣ ਪਾਪਾ ਨੂੰ ਪਾਣੀ ਚ ਕੀ ਪਤਾ ਕੀ ਕੁਛ
ਨਾ ਦੇਖ, ਇੱਥੇ ਤਾਂ ਬਾਗ ਡੁੱਬ ਗਿਆ ਸੀ ਉਹ ਭਾਈ ਦਾ ਟਾਇਰ ਜਿਹਾ।
ਕਿਹੜੇ ਦਾ।
ਉਹ ਵੀ ਅੰਨ੍ਹਿਆਂ ਵਾਂਗੂ ਤੁਰੇ ਆਉਂਦੇ ਵੀ ਤੁਸੀਂ ਖੜ ਜਾਓ, ਰੁਕ ਜਾਓ, ਰੁਕਿਆ ਨੀ ਜਾਂਦਾ।
ਉਹਨਾਂ ਨੂੰ
10 ਮਿੰਟ ਰੁਕ ਜਾਓ, ਐਡੀ ਛੇਤੀ ਖੂਹ ਚ ਡਿੱਗਣਾ। ਕੋਈ ਨੀ ਦੇਖਦੇ ਗੇ।
ਹੁਣ ਉਹਨਾਂ ਨੇ ਦੇਖਣਾ ਕੀ ਆ, ਤੂੰ ਤਾਂ ਹੁਣ ਕਹਿਦਾ ਉਹਨਾਂ ਨੂੰ ਕਾਹਲੀ ਹੁੰਦੀ ਅਗਲੇ ਨੂੰ।
ਦਾ ਕਾਲੀ ਕਾਲੀ ਮੂਹਰੇ ਟੋਏ ਹੁੰਦੇ ਆ।
ਟੋਏ ਤਾਂ ਹੈਗੇ ਆ, ਇਹਦਾ ਗੱਲ ਹੈਗੀ। ਲੈ ਆ ਦੇ ਫੇਰ ਆ ਗਏ ਟੋਏ ਕੱਡੇ ਕੱਡੇ ਆ।
ਹਾਂ, ਕਾਲੀ ਮੂਹਰੇ ਟੋਏ ਹੁੰਦੇ ਆ।
ਬਣਾਉਂਦੇ ਕਿਉਂ ਨਹੀਂ ਸੜਕਾਂ ਯਾਰ?
ਪਤਾ ਨਹੀਂ ਬਣਾਉਂਦੇ ਕਾਹਤੋਂ ਨਹੀਂ। ਕੀ ਸੜਕਾਂ ਬਣੀ ਜਾਂਦੀਆਂ, ਉਹਨਾਂ ਟੁੱਟੀ ਜਾਂਦੀ, ਮਸ਼ੀਨਰੀ ਵਧੀ ਜਾਂਦੀ ਆ।
ਜੇ ਸੜਕਾਂ ਦਾ ਠੇਕਾ ਤੈਨੂੰ ਦੇ। ਅੱਛਾ, ਬੰਦੇ ਵੀ ਘਟੀ ਜਾਂਦੇ ਆ।
ਹਾਂ, ਮਸ਼ੀਨਰੀ ਵਧੀ ਜਾਂਦੀ ਆ, ਬੰਦੇ ਘਟਦੇ ਆ ਤੇ ਮਸ਼ੀਨਰੀ ਤਾਂ ਵੱਧ ਗਈ ਆ।
ਇੱਥੇ ਮਾਮੇ ਨਾਲ ਨਾ ਖੜੇ ਹੋਣ।
ਖੜੇ ਆ? ਨਹੀਂ, ਹੈ ਨਹੀਂ।
ਦੇਖ ਮੜਾ ਮੂੰਹ ਤੇ ਝਾਤ ਜੀ ਮਾਰ ਕੇ ਦੇਖ ਧੌਣ ਜੀ ਕੱਢ ਕੇ।
ਹਾਂ, ਨਹੀਂ, ਹੈ ਨਹੀਂ ਕੋਈ ਨਹੀਂ।
ਚੱਲ ਲੈ ਆ ਲੰਘ ਗਏ ਆਪਾਂ ਅੱਡਾ। ਪਹਿਲਾ ਅੱਡਾ ਜਿੱਤ ਲਿਆ ਆਪਾਂ।
ਜਿੱਤ ਲਿਆ।
ਜੇ ਗਾਂਹ ਖੜੇ ਹੋਏ
ਫੇਰ।
ਸੈਰ ਕਰਨ ਜਾਂਦੇ ਨੇ ਅੱਜ?
ਹਾਂ।
ਨੰਗੇ ਪੈਰੀਂ?
ਨਹੀਂ, ਹੁਣ ਤਾਂ ਚੱਪਲਾਂ ਪਾ ਕੇ।
ਬਸ।
ਤੁਸੀਂ ਤਾਂ ਡਰਾਤਾ, ਮੈਂ ਨੰਗੇ ਪੈਰੀ ਨਹੀਂ ਜਾਣਾ।
ਅਸੀਂ ਤਾਂ ਕੋਈ ਨਹੀਂ ਡਰਾਇਆ।
ਹੋਰ ਆ ਤੂੰ ਮਾਮੇ ਨੂੰ ਦੱਸਤਾ, ਮਾਮੇ ਨੇ ਮੈਨੂੰ ਕਹਿੰਦਾ, ਉਹ ਕੋਈ ਜਗ੍ਹਾ।
ਮੈਂ ਤੁਹਾਨੂੰ ਕੋਈ ਨਹੀਂ ਦੱਸਿਆਗਾ।
ਇਹ ਹੋਰ ਕਿਹਨੂੰ ਦੱਸਾਂ ਮਾਮੇ ਨੂੰ? ਮੈਂ ਨੰਗੇ ਪੈਰੀ ਜਾਂਦੀ ਹਾਂ।
ਮੈਨੂੰ ਕੀ ਪਤਾ?
ਦੱਸਿਆ ਹੀ ਹੋਊਗਾ ਤਾਂ ਹੀ ਉਹ ਮੈਨੂੰ ਕਹਿੰਦਾ ਨੰਗੇ ਪੈਰੀ ਕਿਉਂ ਜਾਂਦੀ ਆ? ਮੈਂ ਸਾਰੀਆਂ ਹੀ ਨੰਗੇ ਪੈਰੀ ਹੁੰਦੀਆਂ ਮੂਹਰੇ।
ਸਾਰੀਆਂ ਦੋ ਤਾਂ ਜਾਣੀਆਂ ਉਹਨਾਂ ਦੇ।
ਨਾ ਤਾਂ ਮੂਹਰੇ ਜਾ ਵੜਦੀਆਂ।
ਅੱਛਾ।
ਪਹਿਲਾਂ ਨਿਕਲ ਜਾਂਦਾ ਗਰੁੱਪ ਸਾਥੋਂ।
ਲੈ, ਗਰੁੱਪ ਜਾਣੇ ਜਿਵੇਂ ਡੌਂਕੀ ਲਾਉਣੇ ਹੁੰਦੇ ਹੈ।
ਹਾਂ।
10-10 ਜਾਣੀਆਂ ਜਾਂਦੀਆਂ, ਗਰੁੱਪ ਜਾਂਦਾ, ਦਸਾਂ ਦਸਾਂ ਜਾਣੀਆਂ ਦਾ ਗਰੁੱਪ ਜਾਂਦਾ।
ਜਾਂਦਾ ਵਾ। ਇਹ ਤਾਂ ਗਰੁੱਪ ਹੁੰਦਾ।
ਲੈ, ਗਰੁੱਪ ਜਾਂਦਾ।
ਹੋਰ ਫਿਰ
ਮਾਣੂ ਕਿਉਂ ਨਹੀਂ ਡੌਂਕੀ ਲਾਉਣੇ ਹੁੰਦੇ ਆ?
ਉਹ ਢਾਬ ਤਾਈਂ, ਢਾਬ ਤਾਈਂ।
ਅੱਛਾ, ਢਾਬ ਤੱਕ, ਢਾਬ ਤੱਕ ਡੌਂਕੀ ਲਾਉਣੇ ਗਾਂਹ ਨਹੀਂ।
ਹੁਣ ਉਹ ਕਹਿੰਦਾ ਕੋਈ ਮੇਖ ਖੁੱਭ ਜੂ, ਕੋਈ ਬੱਟੀ ਖੁੱਭ ਜੂ ਪੈਰ 'ਚ, ਫਲਾਨਾ ਹੋ ਜੂ, ਢਿਮਕਾ ਹੋ ਜੂ, ਹਰ ਕਿਸੇ ਚੱਪਲਾਂ। ਹੁਣ ਜਾਣ ਤਾਂ ਹੁਣੇ ਲੱਗੇ ਆ ਪਰਸੋਂ ਚੌਥੇ ਦੇ।
ਆਹ ਦੇ ਲੈ, ਆਲੇ ਤੇ ਕਿ ਮੰਨਿਆ ਗੋਂਦੇ ਲੈ। ਆਹ ਤਾਂ ਆਪਾਂ ਦੂਜਾ ਅੱਡਾ ਵੀ ਲੰਘੇ ਚੱਕ।
ਹੈਂ?
ਆਪਾਂ ਦੂਜਾ ਅੱਡਾ ਵੀ ਲੰਘੇ।
ਲੰਘੇ, ਵਧੀਆ ਬਸ। ਇੱਕ ਅੱਡਾ ਰਹਿ ਗਿਆ।
ਅੱਜ ਤੱਕ ਇਹ ਬੰਦ ਆ, ਧਰਨਾ ਧੁਰਨਾ ਸੀ ਅੱਜ ਕੀ?
ਨਹੀਂ, ਅੱਜ ਬੱਸਾਂ ਬੰਦ ਆ, ਅੱਜ 11 ਵਜੇ ਦੇ ਤਾਂ ਡਾਕਟਰਾਂ ਦਾ।
ਅੱਜ ਕੀ ਆ?
ਡਾਕਟਰਾਂ ਦਾ ਉਹ ਆਪਣਾ ਚੱਕਾ ਜਾਮ ਕੀਤਾ ਹੋਇਆ।
ਲੈ, ਚੱਕਾ ਜਾਮ।
ਹੋਰ।
ਠੀਕ ਆ, ਡਾਕਟਰਾਂ ਨੇ ਚੱਕਾ ਜਾਮ ਕਰਤਾ?
ਹਾਂ, ਰਾਤ ਖਬਰਾਂ 'ਚ ਦੱਸਦੇ ਸੀ।
ਕੀ ਦੱਸਦੇ ਸੀ? ਖਬਰਾਂ ਦੇਖਦੇ ਨਹੀਂ ਆ?
ਹਾਂ, ਅਸੀਂ ਤਾਂ ਰੋਜ਼ ਦੇਖਦੇ ਆ।
ਅੱਛਾ।
ਖਬਰਾਂ ਬਿਨਾਂ ਤਾਂ ਅਸੀਂ ਜਮਾ ਨਹੀਂ ਸੁਣਦੇ। ਘਰੋਂ ਆਇਆ ਹੋਇਆ ਦੀ ਕੁੜੀ ਵਿਆਹੀ ਹੈ ਮੁੰਡਾ।
ਲੈ, ਰਾਮ ਬਾਬਾ ਕਿਹੜਾ ਦੇਖ ਲਿਆ?
ਗੁਰਦੁਆਰੇ ਵਾਲਾ।
ਅੱਛਾ, ਨਿਗਾਹ ਬੜੀ ਤੇਰੀ ਹੈ, ਚੱਲਦੀ ਆ।
ਨਿਗਾਹ ਆਪਣੀ ਸੁੱਖ ਨਾਲ ਪੂਰੀ ਆ, ਨਿਗਾਹ।
ਮੇਰੀ ਤਾਂ ਨਿਗਾਹ ਘਟ ਗਈ।
ਮੇਰੇ ਤਾਂ ਲੈਂਜ ਪਵਾਇਆ ਨੂੰ ਹੋ ਗਏ 16 ਸਾਲ।
ਪਰ ਸਹੀ ਗੱਲ ਆ, ਤੂੰ ਲਾਇਆ 1.5 ਲੱਖ।
ਹਾਂ, ਮੇਰੇ ਨਿਗਾਹ ਦੂਰ ਦੀ ਤਾਂ ਫੁੱਲ ਆ, ਹੁਣ ਨੇੜੇ ਦੀ 2.5 ਦੀ ਐਨਕ ਲੱਗੀ ਆ।
25 ਕੋਹ ਤਾਂ ਬੰਦਾ ਪਛਾਣ ਲੈਂਦੀ ਆ। ਹਾਂ।
ਹਾਂ, ਵਧੀਆ। ਨੇੜੇ ਦੀ ਐਨਕ ਲੱਗੀ ਆ 2.5 ਦੀ। ਵੀ ਕੱਢ ਲੋ।
ਲੈ।
ਉਹ ਨਾ ਬਾਪੂ ਆ ਜਾਣਾ ਇੱਥੇ ਮੁੰਡੇ।
ਕਾਲੇ ਨੇ ਵੀ ਜਾਣਾ?
ਕਾਲੇ ਨੇ ਵੀ ਜਾਣਾ।
ਦੁੱਧ ਫਿਰ ਕਾਲੇ ਦਾ ਕੌਣ ਪਾਊ?
ਉਹ ਹੁਣ ਬੰਦਾ ਰੱਖਿਆ ਹੋਇਆ ਕਾਲੇ ਦਾ ਨਾਲ।
ਕੁੱਕੜ ਕਿੰਨੇ ਦੇ ਵੇਚਤੇ ਅੱਜ? ਕਿਤਨੇ ਵੇਚੇ ਆ?
1150।
ਫਿਰ ਤਾਂ ਤਾਜ਼ੇ ਪੈਸੇ ਕੁੱਟੇ 1150 ਹੈ।
ਹੈਂ?
ਮੀਟ ਵਾਲੇ ਨੂੰ ਦੇ ਦੇ।
ਨਾ, ਉਹਨਾਂ ਨੇ ਲੈ ਲਏ, ਬਾਅਦ ਚੋਂ ਕਹਿੰਦੇ ਰੱਖਣ ਨੂੰ।
ਲੈ, ਕੀ ਪਤਾ ਪਤੀਲੇ ਹੀ ਪਾ ਲੈਣ ਹੱਥ ਨੂੰ।
ਹੈਂ?
ਪਤੀਲੇ ਹੀ ਪਾ ਲੈਣ, ਦੇਖ ਲਾ ਤੈਨੂੰ ਗਾਲਾਂ ਕੱਢਣਗੇ ਕੁੱਕੜ ਵੀ।
ਨਹੀਂ, ਉਹਨਾਂ ਤਾਂ ਰੱਖਣੇ ਆ, ਉਹ ਬਾਅਦ ਚੋਂ ਕੋਈ ਮੁੰਡਾ ਲੱਗਿਆ।
ਚੱਲ ਹੁਣ 1100 ਹੈਗਾ ਤੇਰੇ ਕੋਲ?
ਕਿੱਥੇ, ਮੈਂ ਤੈਨੂੰ ਦੱਸਿਆ ਨਹੀਂ, 1000 ਦਾ ਸਿਲੰਡਰ ਭਰਾ ਲਿਆ ਕੱਲ।
ਲਾ।
800
ਫਿਰ ਤਾਂ ਰਹਿ ਗਿਆ ਤੇਰੇ ਕੋਲ 150 ਹੀ ਸਾਰਾ।
840 ਦਾ ਤਾਂ ਉਹ ਭਰਾ ਲਿਆ।
ਅੱਛਾ।
ਤੇ 500 ਦਾ ਤੇਲ ਪਵਾ ਲਿਆ ਬਸ।
ਬਣਿਆ ਗਿਆ ਵਿੱਚ 1150 ਦੇ 800, 1000 ਦਾ ਸਿਲੰਡਰ ਭਰਾ ਲੈ ਕੇ ਨਹੀਂ ਆ।
ਹਾਂ।
500, ਫਿਰ ਤਾਂ ਰਹਿ ਗਿਆ 150 ਮਗਰ। ਫਿਰ ਤਾਂ 500 ਦਾ ਤੇਲ ਪਵਾ ਲਿਆ ਗੱਡੀ 'ਚ ਕਹਿੰਦੇ ਆ।
150। ਹਾਂ।
ਉਹ ਵੀ ਨਾਨੇ ਨੂੰ ਹੀ ਲੈ ਕੇ ਆਂਦੇ ਆ।
ਹੋਰ ਉਹ ਨਾਨੇ ਤੇ ਲਿਆਉਣਾ ਸੀ 500।
ਅੱਛਾ, ਤੇ ਹੁਣ ਕਿਰਪਾ ਕਰੋ ਬੈਲਟ ਲਾ ਲਓ ਗਾਂਹ ਆਪਣੇ ਹੋਣਗੇ ਜਨਾਬ ਖੜੇ, ਮੁੜ ਕੇ ਉੱਤੋਂ ਉਹਨਾਂ ਨੂੰ ਦੇਣਾ ਪੈਣਾ 500 ਹੁਣ ਤਾਂ।
ਮੈਂ ਤਾਂ ਪ੍ਰਿੰਸ ਦੇ ਕੱਪੜੇ ਲਿਆਉਣ ਨੂੰ ਰੱਖੇ ਸੀ।
ਲੈ ਇੱਕ ਤਾਂ ਹਿਸਾਬ ਦਾ ਬਾਲੇ ਆ।
ਹੋਰ ਹੁਣ ਇੰਦਰਜੀਤ ਕਹਿੰਦਾ ਸੀ ਤੂੰ ਕੱਪੜੇ ਕੱਪੜੇ ਫੜ ਲਈ ਕਹਿੰਦਾ, ਤੇ ਜਾਣ ਲੱਗ। ਮੈਂ ਤਾਂ ਫਿਰ ਬੂਟ ਪਾਉਣ ਲੱਗ ਗਈ ਤੇ ਬੂਟ ਪਾ ਕੇ ਜਾਣ ਲੱਗ ਗਈ।
ਨਾਨੇ ਨੂੰ ਲੈ ਕੇ ਜਾਇਆ ਕਰ ਨਾਲ।
ਨਾਨਾ ਤਾਂ ਉੱਠਦਾ ਵੀ ਨਹੀਂ ਗਾ, ਬਿਮਾਰ ਕਰ।
ਕੀ ਹੋ ਗਿਆ ਨਾਨੇ ਨੂੰ?
ਨਾਨੇ ਨੂੰ ਤਾਂ ਬਾਹਲੇ ਦਿਨ ਹੋ ਗਏ ਤਾਂ ਛਾਤੀ ਜਾਮ ਹੋਈ ਪਈ ਆ, ਖੰਘ ਜ਼ੁਕਾਮ।
ਮੈਂ ਕਹਿੰਦਾ ਦੋਨੇ ਜਣੇ ਲਿਆਓ ਜਾ ਕੇ ਨਾ ਦਵਾਈ। ਰਾਤ ਇਹ ਵੀ ਨਹੀਂ ਟਿਕੀ, ਰਾਤ ਸਾਰੀ ਰਾਤ ਖੰਘ ਨਾ।
ਜ਼ੁਕਾਮ
ਮੇਰੀ ਅੱਖ ਖੁੱਲ ਗਈ, ਨੀਂਦ ਹੀ ਨਹੀਂ ਆਈ ਮੈਨੂੰ।
ਬਹੁਤ।
ਆਹ ਦੇ ਆਹ ਜੌਂਡੀਅਰ, ਇਹਨੂੰ ਲੈ ਕੇ ਜਾਣਾ ਇਹਨਾਂ ਨਾਲ।
ਇਹਨੂੰ ਹੁਣ ਆਏ ਆ, ਹੁਣ ਤੇਰਾ ਨਾਨਾ ਤਾਂ ਸਾਨੂੰ ਲੈ ਜੂ ਬਹਾ ਕੇ, ਇਹਨੂੰ ਭਜਾ ਕੇ ਲਿਜਾ ਜੂ।
ਆ ਲੈ,
ਮੈਂ ਜਾਣਾ ਹੀ ਨਹੀਂ, ਮੈਂ ਤਾਂ ਇੱਧਰੋਂ ਪਿੰਡ ਜਾਣਾ, ਚੱਲ ਜੂ ਮੇਰਾ ਵੀ
ਆ ਲੈ,
ਇੱਥੇ ਰਹਿ ਗਈ, ਇੱਥੇ ਰਹਿ ਗਈ।
ਭਜਾ ਕੇ ਲੈ ਕੇ ਜਾਣਾ ਹੁਣ ਮੋਟਰਸਾਈਕਲ ਤੇ ਮਗਰ।
ਭਜਾ ਕੇ ਸਪ੍ਰਿੰਟ ਲਵਾਈ ਇਹਦੀ।
ਹਾਂ ਹਾਂ,
ਇੱਕ ਰੱਖ ਲਈ ਛਿੜੀ ਪਤਲੀ ਜੀ, ਉਹਨੇ ਕਹਿਣਾ ਨਾ ਮੇਰਾ ਮੁੰਡਾ
ਮੇਰਾ ਅੱਗੇ ਨਹੀਂ ਭੱਜਿਆ ਕਰ।
ਗਾਹਾਂ ਇਹ ਨਹੀਂ ਆ, ਤੂੰ ਤਾਂ ਉਹਦੇ ਮੂਹਰੇ ਹੋਈ ਨਹੀਂ ਆ। ਉਹ ਝੂਟਣ ਵਾਲਾ ਪਾਇਆ ਹਵਾ ਹੈ ਨਾ ਉਹ। ਮੈਂ ਕਹਿੰਦਾ ਇਹ ਕਿਤੇ ਲੌਂਕਿਆ ਹੋਵੇ ਉਹਨੂੰ, ਉਹ ਮਾਸੜੇ ਨੂੰ ਕਹਿ ਦੂਗਾ ਨਾ ਮੇਰਾ ਮੁੰਡਾ ਸੋਹਲ ਆ, ਇਹਦਾ ਕੋਈ ਘਾਹ ਜੂ ਜਿਵੇਂ ਦਾ ਚੰਮ ਐਡਾ ਦੇਖ ਇੱਧਰ ਆਹ ਦੇਖ ਢਿੱਡ ਕਿਵੇਂ ਲੌਂਕਦਾ ਆ।
ਹੈਗਾ ਹਾਂ ਤੇ ਹੈਗਾ, ਤੂੰ ਆਪਦਾ ਲਗਾ ਕਿੱਥੇ ਤੇਰੇ ਫੇਰ
ਆਹ ਹੈ ਹੀ ਨਹੀਂ ਸਾਡਾ ਤਾਂ ਵੀਰੇ, ਉਹ ਫਿੱਟ ਆ,
ਬੜੇ ਪਏ ਆ ਵਿੱਚ, ਬੜੇ ਪਏ ਆ,
ਐ
ਅਸੀਂ ਤਾਂ ਉਹ ਫਿੱਟ ਆ।
ਹਾਂ, ਹੱਡ ਕੱਢੇ ਆ।
ਹਾਂ ਖਾਂਦੇ ਪੀਂਦੇ ਘਰਾਂ ਦੇ ਰਹੇ ਲੋ।
ਹੱਡ ਕੱਢੇ ਆ।
ਮੈਂ ਤਾਂ ਕਿ ਮਾਮਾ ਜੀ ਪੈਂਟ ਕੋਟ ਪਾਉਣਾ ਲਿੱਸਾ ਹੋ ਗਿਆ।
ਬਸ ਕਰ ਯਾਰ।
ਲਿੱਸਾ ਹੋ ਗਿਆ, ਉੱਠਦਾ ਹੀ ਨਹੀਂਗਾ। ਮੈਂ ਪਾਉਣਾ ਹੀ
ਪੈਂਟ ਕੋਟ ਪਾਉਣਾ ਇਹਦੇ, ਇਹਦਾ ਕਹਿੰਦਾ ਮੈਂ ਕੁੜਤਾ ਪਜਾਮਾ ਪਾਉਣਾ।
ਮੈਂ ਪਾਉਣਾ ਹੀ ਨਹੀਂ। ਮੈਂ ਕਿਹਾ ਉਦੋਂ ਲਿੱਸਾ ਹੋਇਆ ਭੋਰਾ, ਫੇਰ ਹੀ ਵਧੀਆ ਲੱਗਣਾ ਵਾ।
ਲਿੱਸਾ ਜੇ ਨੂੰ ਨਹੀਂ, ਜੇ ਉਹਨੂੰ ਲਿੱਸਾ ਹੋਣ ਲੱਗ ਉਹਨੂੰ ਖੁਰਾਕ ਵਧਾ ਦਿੰਦੀ ਇਹਦੀ।
ਕੁਛ ਖਾਂਦਾ ਵੀ ਨਹੀਂ, ਸਭ ਦੋ ਰੋਟੀ ਖਾਣੀ ਆ।